ਕਹਿੰਦੇ ਤੇ ਕਹਾਉਂਦੇ ਵਿਗਿਆਨੀਆਂ, ਜ਼ੋਰ ਹੈ ਬਥੇਰਾ ਲਾ ਲਿਆ, ਦਾਤਾ ਧੰਨ ਨੇ। ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ ਦਾਤਾ ਧੰਨ ਨੇ। ਧੰਨ ਨੇ ਕੁਦਰਤਾਂ ਤੇਰੀਆਂ ਜੀ, ਦੁਨੀਆ ਬਣਾਉਣ ਵਾਲਿਆ ਦਾਤਾ ਧੰਨ ਨੇ। ਤੂੰ ਹੈ ਨਿਰਭਉ ਨਿਰਵੈਰ ਤੇ ਅਕਾਲ ਜੀ, ਬਖਸ਼ੋ ਸੁਮੱਤ ਹੋ ਕੇ ਸਾਡੇ ਤੇ ਦਿਆਲ ਜੀ। ਤੂੰ ਹੈ ਨਿਰਭਉ ਨਿਰਵੈਰ ਤੇ ਅਕਾਲ ਜੀ, ਬਖਸ਼ੋ ਸੁਮੱਤ ਹੋ ਕੇ ਸਾਡੇ ਤੇ ਦਿਆਲ ਜੀ। ਤੇਰਾ ਹੁਕਮ ਅਟਲ ਜੁਗੋ ਜੁਗ ਹੈ, ਤੇਰਾ ਹੁਕਮ, ਤੇਰਾ ਹੁਕਮ ਅਟਲ ਜੁਗੋ ਜੁਗ ਹੈ, ਜਾਂਦਾ ਨਾ ਕਿਸੇ ਤੋਂ ਟਾਲਿਆ, ਦਾਤਾ ਧੰਨ ਨੇ। ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਦਾਤਾ ਧੰਨ ਨੇ।